ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਦੇਵ ਹੀਰ ਤੇ ਇਸ ਵੀਡੀਓ ਦੇ ਵਿੱਚ ਥੰਬਨੇਲ ਤੁਸੀਂ ਦੇਖ ਹੀ ਲਿਆ। ਮੈਂ ਗੱਲ ਕਰਨੀ ਆ ਬਾਈ sidhu moosewala ਦੀ। ਉਹਨਾਂ ਦੀ ਇੱਕ ਫੋਟੋ ਬੜੀ ਵਾਇਰਲ ਹੋਈ ਸੀ ਉਹਨਾਂ ਦੇ ਦੁਨੀਆ ਤੋਂ ਜਾਣ ਤੋਂ ਪਹਿਲਾਂ, ਜਿਹਦੇ ਵਿੱਚ ਉਹਨਾਂ ਨੇ ਇੱਕ ਹੱਥ ਨਾਲ ਗਨ ਫੜੀ ਹੋਈ ਹੈ ਤੇ ਇੱਕ ਹੱਥ ਦੇ ਵਿੱਚ ਫੋਨ ਫੜਿਆ ਹੋਇਆ। ਹੁਣ ਜਿਹੜਾ ਉਹਨਾਂ ਦੇ ਹੱਥ ਦੇ ਵਿੱਚ ਫੋਨ ਫੜਿਆ ਹੋਇਆ, ਉਹ ਫੋਨ ਬਾਰੇ ਸ਼ਾਇਦ ਬਹੁਤੇ ਲੋਕਾਂ ਨੂੰ ਨਹੀਂ ਪਤਾ, ਪਰ ਬਹੁਤਿਆਂ ਨੂੰ ਪਤਾ ਹੋਊਗਾ, ਕਿਉਂਕਿ sidhu moosewala ਪੂਰੀ ਦੁਨੀਆ ਦੇ ਵਿੱਚ ਜਾਣਿਆ ਜਾਂਦਾ ਇੱਕ ਬ੍ਰਾਂਡ ਸੀ। ਤਾਂ ਜਿਹੜੀ ਚੀਜ਼ sidhu moosewala ਦੇ ਕੋਲੇ ਹੋਊਗੀ ਤਾਂ ਉਹਦੇ ਬਾਰੇ ਸਰਚਾਂ ਸਭ ਤੋਂ ਪਹਿਲਾਂ ਸ਼ੁਰੂ ਹੋਣਗੀਆਂ ਕਿ ਉਹਦੇ ਕੋਲੇ ਇਹ ਚੀਜ਼ ਆ, ਇਹ ਕਿੱਥੋਂ ਆਈ ਆ, ਇਹ ਕਿੱਥੋਂ ਦੀ ਆ, ਇਹਦਾ ਨਾਮ ਕੀ ਆ। ਫਿਰ ਵੀ ਮੈਂ ਇਸ ਫੋਨ ਬਾਰੇ ਗੱਲ ਤਾਂ ਕਰ ਰਿਹਾ ਕਿਉਂਕਿ ਇਹ ਜਿਹੜਾ ਫੋਨ ਸਿੱਧੂ ਬਾਈ ਦੇ ਕੋਲੇ ਸੀ, ਮੇਰੇ ਕੋਲ ਵੀ ਇਹਦੇ ਨਾਲ ਦਾ ਸੇਮ ਫੋਨ ਪਿਆ ਆ। ਮੈਂ ਅੱਜ ਉਹ ਫੋਨ ਦੇਖ ਕੇ ਮੈਨੂੰ ਯਾਦ ਆ ਗਿਆ ਕਿ ਮੈਂ ਵੀਡੀਓ ਬਣਾ ਕੇ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂ ਕਿ ਇਹ ਜਿਹੜਾ ਫੋਨ ਆ ਨਾ sidhu moosewala ਦੇ ਕੋਲੇ ਹੱਥ ਦੇ ਵਿੱਚ, ਇਸ ਫੋਨ ਦਾ ਪ੍ਰਾਈਸ ਸੁਣ ਕੇ ਮੈਨੂੰ ਲੱਗਦਾ ਅੱਧਿਆਂ ਦੀ ਬੱਸ ਹੋ ਜਾਣੀ ਆ ਕਿ ਯਾਰ ਇੰਨਾ ਮਹਿੰਗਾ ਫੋਨ। ਪਹਿਲੀ ਗੱਲ ਤਾਂ ਇਹ ਹੈ ਕਿ ਇਸ ਫੋਨ ਦੇ ਵਿੱਚ ਕੋਈ ਐਂਡਰੋਇਡ ਚੀਜ਼ ਨਹੀਂ ਚੱਲਦੀ, ਸਿੰਪਲ ਫੋਨ ਆ, ਫੋਨ ਸੁਣੋ ਤੇ ਫੋਨ ਕੱਟੋ। ਫੋਨ ਦਾ ਨਾਮ ਆ ਜੀ vertu ਸਿਗਨੇਚਰ ਐਸ ਗੋਲਡ। ਇਹਦਾ ਪ੍ਰਾਈਸ ਮੈਂ ਬੋਲ ਕੇ ਨਹੀਂ ਦੱਸਣਾ, ਸਕਰੀਨ ਦੇ ਉੱਤੇ ਮੈਂ ਲਗਾਤੀ ਹੋਈ ਆ। ਡਾਲਰ ਦੇ ਵਿੱਚ ਪ੍ਰਾਈਸ ਤੁਸੀਂ ਆਪੇ ਲਾ ਲਓ, ਮੇਰੇ ਖਿਆਲ ਨਾਲ ਡਾਲਰ $87,000 ਪ੍ਰਾਈਸ ਆ ਇਸ ਫੋਨ ਦਾ, ਜਦੋਂ ਬ੍ਰਾਂਡ ਨਿਊ ਸੀ, ਕਿਉਂਕਿ ਹੁਣ ਤਾਂ ਬਹੁਤ ਸਾਲ ਹੋ ਗਏ ਇਸ ਫੋਨ ਨੂੰ ਆਏ ਨੂੰ, ਉਸ ਤੋਂ ਬਾਅਦ ਬਹੁਤ ਸਾਰੇ ਮਾਡਲਸ ਆ ਗਏ ਇਸ ਫੋਨ ਦੇ। ਤੇ sidhu moosewala ਦੇ ਕੋਲੇ ਇਹ ਫੋਨ ਸੀ, ਤਾਂ ਉਹ sidhu moosewala ਆਇਆ ਤਾਂ ਉਹਨੇ ਤਾਂ ਬਹੁਤ ਮਹਿੰਗਾ ਫੋਨ ਲਿਆ ਹੋਣਾ, ਖਰੀਦਿਆ ਹੋਣਾ, ਹੋ ਸਕਦਾ ਨਵਾਂ ਵੀ ਉਹਨੇ ਮੰਗਵਾਇਆ ਹੋਵੇ ਹਨਾ ਬਾਈ ਨੇ। ਮੈਂ ਇਸ ਫੋਨ ਨੂੰ 2014 ਦੇ ਵਿੱਚ ਖਰੀਦਿਆ ਸੀ, ਸੈਕਿੰਡ ਹੈਂਡ ਖਰੀਦਿਆ ਸੀ। ਸੋ ਆਹ ਵਾਲਾ ਫੋਨ ਆਹ ਦੇਖ ਲਓ, ਇਹ ਫੋਨ ਇਸ ਫੋਨ ਦਾ ਨਾਮ ਆ ਜੀ, ਏਦਾਂ ਦੀ ਸਿਮ ਟਰੇ ਨਿਕਲਦੀ ਆ, ਐ ਗੋਲਡ ਪਲੇਟਡ ਫੋਨ ਦਾ ਨਾਮ ਆ ਜੀ signature S gold vertu. Vertu brand ਜਿਹੜਾ ਆ ਮੇਰੇ ਖਿਆਲ ਨਾਲ ਫਰਾਰੀ ਦਾ ਬ੍ਰਾਂਡ ਆ। ਸੋ ਮੈਨੂੰ ਉਮੀਦ ਆ ਕਿ ਜਿੰਨੇ ਵੀ sidhu moosewala ਬਾਈ ਨੂੰ ਪਿਆਰ ਕਰਨ ਵਾਲੇ ਨੇ ਇਸ ਵੀਡੀਓ ਨੂੰ ਜ਼ਰੂਰ ਸਾਂਝਾ ਕਰੋਗੇ ਕਿ ਇੰਨਾ ਮਹਿੰਗਾ ਫੋਨ ਉਹ ਚੱਕੀ ਫਿਰਦਾ ਹੁੰਦਾ ਸੀ। ਤਾਂ ਜਿੰਨੇ ਵੀ ਤੁਸੀਂ ਮੇਰੇ ਨਾਲ ਜੁੜੇ ਹੋਏ ਹੋ, ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ। ਜੈ ਸਾਈਂ ਦੀ।